ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਖਾਸ ਤੌਰ ਤੇ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਦੁੱਬਲੀ, ਬਰਵਾਲਾ, ਚੀਮਾ, ਸੰਗਵਾ, ਵੱਡੇ ਸਭਰਾ ਬਿਲਕੁਲ ਨਾਲ ਲੱਗਦੇ ਪਿੰਡ ਆ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ ਤੇ ਐਨੀਮਲ ਜਿਹੜੇ ਦੋਸਤੋ ਮੋਸਟਲੀ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਹਰ ਦਿਨ ਵੇ- ਅਹ ਬਿਲਕੁਲ ਮਿਲਦੇ ਰਹਿੰਦੇ ਆ। ਤੇ ਪਸ਼ੂ ਜਿਹੜੇ ਦੋਸਤੋ, ਵਹਿੜਾਂ ਵੀ ਵੀਰ ਦੇ ਘ- ਕੋਲ ਘੱਟੋ ਘੱਟ ਵੀ ਅੱਜ ਵੀ ਤਕਰੀਬਨ ਪੰਜ ਤੋਂ ਛੇ ਵਹਿੜਾਂ ਨੇ, ਪਰ ਅੱਜ ਵੀਡੀਓ ਦੇ ਵਿੱਚ ਆਪਾਂ ਖਾਸ ਤੌਰ ਤੇ ਇੱਕ ਤੁਹਾਨੂੰ ਜਿਹੜੀ ਇਹ ਸ਼ਾਹੀਵਾਲ ਦੇ ਵਿੱਚ ਵਹਿੜ ਦਿਖਾਉਣੀ ਆ। ਪੂਰਾ ਰਿਕਾਰਡ ਤੋੜ ਜਿਹੜੀ ਵਹਿੜ ਆ ਦੋਸਤੋ, ਬਹੁਤ ਸੋਹਣੀ ਵਹਿੜ ਆ, ਠੀਕ ਆ, ਤੇ ਤਾਜੀ ਸੂਈ ਸਵਾਈ ਆ। ਬਾਕੀ ਪ੍ਰੋਪਰ ਇਨਫੋਰਮੇਸ਼ਨ ਲਵਾਂਗੇ ਬਾਈ ਹਰਵੇਲ ਤੋਂ। ਇੱਕ ਦੋਸਤੋ ਮੱਝ ਆ ਵੀਰ ਦੇ ਕੋਲ, ਬੂਰੀ ਮੱਝ ਆ, ਸ਼ੌਂਕੀ ਵੀਰਾਂ ਦੇ ਲਈ ਆ ਜਿਹੜੇ ਖਾਸ ਤੌਰ ਤੇ ਸ਼ੌਂਕ ਪਗਾਉਣਾ ਚਾਹੁੰਦੇ ਆ ਕਿ ਨੀਲੀ ਰਾਵੀ ਬੂਰੀ ਭਾਲਦੇ ਨੇ। ਮੱਝ ਵੱਡੀ ਆ, ਤਕਰੀਬਨ ਦੁੱਧ ਵੀ ਦੋਸਤੋ ਪੰਦਰਾਂ ਚੌਦਾਂ ਨੂੰ ਹੱਥ ਪਾਉਣ ਵਾਲੀ ਆ, ਬਿਲਕੁਲ ਰੈਡੀ ਆ, ਠੀਕ ਆ, ਮਿਲਕ ਰੈਡੀ ਆ। ਤੇ ਇਹਦੀ ਜਿਹੜੀ ਤੁਸੀਂ ਖਾਸ ਤੌਰ ਤੇ ਗੱਲਬਾਤ ਆ ਬਾਈ ਹਰਵੇਲ ਦੇ ਨਾਲ ਕਰ ਲਿਓ ਵੀ ਕਿੰਨੇ ਮਿਲਕ ਤੇ ਚੱਲਣ ਡਈ ਆ। ਬਾਕੀ ਅਡਰ ਦੀ ਕੁਆਲਿਟੀ ਆ ਉਹ ਤੁਹਾਨੂੰ ਵੇਖ ਕੇ ਨਾਰਮਲੀ ਸਮਝ ਆ ਜਾਣੀ ਹੈ ਜੀ। ਚੰਗੇ ਖੂਬਸੂਰਤ ਅਡਰ ਦੀ ਆ, ਦੁੱਧ ਤਕਰੀਬਨ ਜਿਹੜਾ ਦੋਸਤੋ ਕਾਫੀ ਵਧੀਆ ਹੈਗਾ ਇਸ ਮੱਝ ਦੇ ਥੱਲੇ। ਤੇ ਬਾਕੀ ਆਪਾਂ ਪ੍ਰੋਪਰ ਵੀਰ ਹਰਵੇਲ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਹਵਾਨੇ ਦੀ ਅਡਰ ਦੀ ਕੁਆਲਿਟੀ ਜਿਹੜੀ ਆਪ ਦੱਸਦੀ ਪਈ ਹੈ ਤੇ ਚੰਗੇ ਦੁੱਧ ਤੇ ਆ, ਪੰਦਰਾਂ ਚੌਦਾਂ ਪੰਦਰਾਂ ਦੇ ਦਰਮਿਆਨ ਤਾਂ ਚੱਲ ਰਹੀ ਆ। ਬਾਕੀ ਅ, ਹੁਣ ਹਰਵੇਲ ਸਿੰਘ ਕਿੰਨਾ ਚੋ ਰਿਹਾ ਉਹ ਆਪਾਂ ਮੌਕੇ ਤੇ ਪੁੱਛ ਕੇ ਦੱਸਾਂਗੇ ਤੁਹਾਨੂੰ। ਬਾਕੀ ਵੇਖੋ ਤੁਸੀਂ ਆਹ ਕੱਦ ਬੁੱਤ ਵੇਖੋ ਜੀ, ਕੱਦ ਕਾਠੀ ਬਹੁਤ ਉੱਚਾ ਮੱਝ ਦਾ, ਠੀਕ ਆ। ਮੱਝ ਵੀ ਪੂਰੀ ਜਾਨ ਚ ਤੇ ਬੰਦੇ ਵੀ ਜਾਨ ਵਾਲੇ ਚਾਹੀਦੇ ਆ ਦੋਸਤੋ, ਮੈਂ ਹਰ ਵਾਰ ਕਹਿ ਦਿੰਦਾ ਹੁੰਦਾ, ਠੀਕ ਹੈ ਜੀ।
ਛੱਡ ਦੇ, ਛੱਡ ਦੇ, ਛੱਡ ਦੇ ਉਧਰੋਂ, ਛੱਡ ਦੇ ਪਰੇ, ਦੇਖਣਾ ਜਾਵੇ ਮੱਝ।
ਆਹ ਵੇਖੋ, ਕਰੋ ਚੈੱਕ। ਹਾਂ ਠੀਕ ਆ ਦੋਸਤੋ, ਬਾਕੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਹਰਵੇਲ ਦੇ ਨਾਲ ਗੱਲ ਕਰਦੇ ਹਾਂ। ਇੱਕ ਸ਼ਾਹੀਵਾਲ ਦੀ ਵਹਿੜ ਦਿਖਾਉਣੀ ਆਪਾਂ ਤੁਹਾਨੂੰ ਖਾਸ ਵੀਡੀਓ ਦੇ ਵਿੱਚ, ਤੁਸੀਂ ਧਿਆਨ ਦੇ ਨਾਲ ਦੇਖ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੇਕਰ ਵੀਡੀਓ ਚੰਗੀ ਲੱਗੇ ਦੋਸਤੋ। ਬਾਕੀ ਆਪਣਾ ਫਰਜ਼ ਸਮਝ ਕੇ ਇੱਕ ਟਾਈਮ ਦੋ ਟਾਈਮ ਚੁਆਈ, ਜਿਹੜਾ ਖਾਸ ਤੌਰ ਤੇ ਪਸ਼ੂ ਸੂਇਆ ਹੁੰਦਾ ਉਹਦੀ ਘਰ ਪਹੁੰਚ ਕੇ ਵਿਜ਼ਿਟ ਕਰਕੇ ਤਸੱਲੀ ਕਰ ਲਿਆ ਕਰੋ, ਆਪਣਾ ਹੱਕ ਤੇ ਫਰਜ਼ ਸਮਝ ਕੇ। ਸਭ ਤੋਂ ਪਹਿਲਾਂ ਬਾਈ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ ਉਹਨਾਂ ਨੂੰ ਮੇਰੇ ਤੇ ਮੇਰੇ ਪਿਆਰ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਬਾਈ ਜੀ ਚੈਨਲ ਨੂੰ ਪਿਆਰ ਦੇਣ ਵਾਲਿਆਂ ਵਾਸਤੇ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਆ ਬਾਈ ਹਰਵੇਲ, ਅੱਜ ਵੀਰੇ ਇੱਕ ਵਹਿੜ ਦਿਖਾਵਾਂਗੇ ਤੇ ਮੱਝ ਵਿਕਾਊ ਭਲਾ ਬੂਰੀ ਹੈ ਨੀਲੀ ਰਾਵੀ ਦੀ ਆਪਾਂ ਦਿਖਾਈ ਜਿਹੜੀ ਜੀ?
ਹਾਂਜੀ ਵੀਰ ਜੀ, ਇਹਦੀ ਆਪਾਂ ਵੈਸੇ ਕੋਈ ਵਿਕਾਊ ਨਹੀਂ ਹੈ ਹਜੇ ਫਿਲਹਾਲ, ਵੇਚ ਸਕਦੇ ਹਾਂ, ਪਰ ਹਜੇ ਥੋੜ੍ਹਾ ਜਿਹਾ ਵਿਚਾਰ ਹੈ ਕਿ ਇਹਨੂੰ ਘਰੇ ਰੱਖ ਕੇ ਜਾਂ ਬੱਚੇ ਲੈਣ ਦੀ ਸੰਭਾਵਨਾ ਹੈਗੀ ਆ।
ਹਾਂਜੀ ਠੀਕ ਆ, ਠੀਕ ਆ,
ਕਿਉਂਕਿ ਸੰਧੂ ਸਾਹਿਬ ਸ਼ਾਇਦ ਚਲੋ ਆਪਣੇ ਕੋਲ ਤਾਂ ਆਈ ਆ, ਜਿਹੜੇ ਹਿਸਾਬ ਨਾਲ ਦੋ ਢਾਈ ਮਹੀਨੇ ਦੀ ਸੂਈ ਆ ਤਾਂ ਚੌਦਾਂ ਪੰਦਰਾਂ ਤੇ ਚੱਲ ਰਹੀ ਹੈ, ਤੇ ਇਹਦਾ ਮਤਲਬ ਕਿ ਸਟਾਰਟਿੰਗ 'ਚ ਵੀਹ ਤੇ ਵੀ ਚੱਲੀ ਹੋਊਗੀ।
ਹਾਂਜੀ ਮਤਲਬ ਹੁਣ ਪੰਦਰਾਂ ਚੌਦਾਂ ਬਿਲਕੁਲ ਰੈਡੀ ਆ।
ਬਿਲਕੁਲ ਬਿਲਕੁਲ ਰੈਡੀ ਹੈ ਇਹਦੇ ਥੱਲੇ ਤੇ ਚੋਣ ਚਾਨ ਬਹੁਤ ਵਧੀਆ।
ਠੀਕ ਆ। ਬਾਕੀ ਦੋਸਤੋ ਢਾਈ ਕੁ ਮਹੀਨੇ ਦਾ ਜਿਹੜਾ ਲਾਗੇ ਸਮਾਂ ਹੋ ਗਿਆ ਤੇ ਬਿਲਕੁਲ ਬੂਰੀ ਆ, ਲਾਲ ਬੂਰੀ ਆ। ਹੁਣ ਤਾਂ ਮਤਲਬ ਕਿ ਥੋੜਾ ਸ਼ਾਮ ਦਾ ਸਮਾਂ ਹੈ, ਬਾਕੀ ਧੁੱਪ 'ਚ ਖੜੀ ਹੋਵੇ ਤੇ ਪੂਰੀ ਜਿਹੜੀ ਆ ਸਕਿਨ ਜਿਹੜੀ ਆ ਦੋਸਤੋ ਲਾਲੀ ਦੇ ਵਿੱਚ ਹੁੰਦੀ ਆ, ਰੈਡਨੈਸ ਹੁੰਦੀ ਆ ਤੇ ਬੂਰੀ ਨੀਲੀ ਆ।
ਦੇਖੋ ਬੂਰੀ ਨੀਲੀ ਆ ਜੀ, ਬਿਲਕੁਲ ਅੱਖ ਨੀਲੀ ਆ ਜੀ, ਤੁਸੀਂ ਦੇਖ ਸਕਦੇ ਹੋ।
ਠੀਕ ਹੈ, ਠੀਕ ਆ ਜੀ। ਤੇ ਬੱਗੀ ਨਾਸ ਆ, ਬਾਕੀ ਪੈਰ ਪ੍ਰੋਪਰ ਜਿਹੜੇ ਚਾਰੇ ਧੋਤੇ ਆ। ਹਵਾਨੇ ਦੇ ਅਡਰ ਦੀ ਕੁਆਲਿਟੀ ਹੈ ਜਿਹੜੀ ਦੋਸਤੋ ਤਕਰੀਬਨ ਵਖਾਲਾ ਜਿਹੜਾ ਕਹਿ ਲਈਏ ਵੀ ਸੋਲਾਂ ਸਤਾਰਾਂ ਲੀਟਰ ਵਾਲਾ, ਪਰ ਜਿਹੜਾ ਮੌਜੂਦਾ ਦੁੱਧ ਏ ਉਹ ਪੰਦਰਾਂ ਤੋਂ ਚੌਦਾਂ ਪੰਦਰਾਂ ਦੇ ਬਿਲਕੁਲ ਦਰਮਿਆਨ ਹੁਣ ਚੱਲ ਰਹੀ ਆ। ਵੇਣ ਮੂੰਹ ਨੂੰ ਕਾਫੀ ਮੋਟੀ ਲੱਗੀ ਆ ਮੱਝ ਤੇ, ਆ ਵੇਖੋ। ਠੀਕ ਆ, ਬਿਲਕੁਲ ਇੱਕ ਮੋਟੇ ਰੱਸੇ ਵਾਂਗੂ ਆ ਵਾਲ ਖਾਂਦੀ ਹੋਈ ਵੇਣ ਆ ਇਸ ਮੱਝ ਦੇ। ਆਜੋ ਆਪਾਂ ਜਿਹੜੀ ਗੱਲਬਾਤ ਆ ਇਹ ਵਿਕਾਊ ਆ ਦੋਸਤੋ, ਠੀਕ ਆ। ਬਾਕੀ ਤੁਸੀਂ ਖਾਸ ਤੌਰ ਤੇ ਬਾਈ ਹਰਵੇਲ ਨਾਲ ਗੱਲਬਾਤ ਕਰ ਲਿਓ, ਠੀਕ ਆ। ਤੇ ਜੇਕਰ ਸੇਲ ਕਰਨੀ ਹੈ, ਕੀ ਰੇਟ ਆ, ਕੀ ਭਾਅ ਪੜਤਾ, ਉਹ ਤੁਸੀਂ ਖਾਸ ਤੌਰ ਤੇ ਫੋਨ ਤੇ ਜਿਹੜਾ ਸੰਪਰਕ ਕਰ ਲਿਓ। ਦੁੱਧ ਦੀ ਚਵਾਈ ਤੁਸੀਂ ਦੋ ਟਾਈਮ ਆਪਦੇ ਸਮੇਂ 'ਚੋਂ ਸਮਾਂ ਕੱਢ ਕੇ ਦੋ ਟਾਈਮ ਚਵਾਈ ਕਰ ਲਿਓ, ਸੈਟੀਸਫਾਈ ਹੋਏ ਤੇ ਮੱਝ ਖਰੀਦ ਲਿਓ। ਜੇਕਰ ਕੋਈ ਕਿੰਤੂ ਪਰੰਤੂ ਕੋਈ ਸ਼ੰਕਾ ਹੋਈ ਬੇਸ਼ੱਕ ਕੋਈ ਗੱਲ ਨਹੀਂ। ਇਸ ਤੋਂ ਬਾਅਦ ਬਾਈ ਹਰਵੇਲ ਖਾਸ ਤੌਰ ਤੇ ਅੱਜ ਆਪਾਂ ਵੀਡੀਓ ਜਿਹੜੀ ਆ ਸ਼ਾਹੀਵਾਲ ਵਹਿੜ ਦਿਖਾਉਣੀ ਆ।
ਹਾਂ ਸੰਧੂ ਸਾਹਿਬ, ਇਹ ਸ਼ਾਹੀਵਾਲ ਵੈੜ ਆ, ਦੂਜੇ ਸੂਏ ਸੂਈ ਆ।
ਹਾਂਜੀ,
ਤਾਂ ਇਹਦੇ ਛੋਟੇ ਛੋਟੇ ਸਿੰਗਾਂ ਹਿਲਦੇ ਆ ਇਹ।
ਅੱਛਾ ਜੀ।
ਹਾਂ, ਹਿਲਦੇ ਆ ਇਹ, ਬਾਕੀ ਸੀਲ ਠੰਡੀ ਆ, ਹਿਲਦੇ ਆ।
ਹਾਂ, ਹਿੱਲਦੇ ਆ ਵੀ ਜਿਵੇਂ ਮੀਣੀਆਂ ਮੱਝਾਂ ਉਹਨਾਂ ਦੇ ਸਿੰਗ ਹਿੱਲਦੇ ਉਵੇਂ ਆ।
ਹਾਂ ਹਾਂ ਹਿਲਦੇ ਆ, ਕੁਦਰਤੀ ਚੀਜ਼ ਆ ਇਹ, ਜਿਵੇਂ ਨਸਲ ਹੀ ਕਹਿ ਸਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਹੁਤ ਹੀ ਵਧੀਆ ਵਾ ਇਹ, ਥੋੜਾ ਘੱਟ ਹਿਲਦਾ ਜ਼ਿਆਦਾ।
ਹੈਂ, ਠੀਕ ਆ ਠੀਕ ਆ ਠੀਕ ਆ। ਤੇ ਦੂਜੇ ਸੂਬੇ,
ਤੇ ਬਾਕੀ ਸਾਹਿਬ ਦੂਜੇ ਸੂਏ ਸੂਈ ਆ। ਪਹਿਲੇ ਸੂਏ ਦਾ ਇਹਦਾ ਜਿਹੜਾ ਰਿਕਾਰਡ ਸੀਗਾ ਤੇਰਾਂ ਸਾਢੇ ਤੇਰਾਂ ਲੀਟਰ ਦਾ, ਨਾਰਮਲ ਸੇਵਾ ਦਾ ਸੀਗਾ ਪਹਿਲੇ ਸੂਏ ਦਾ।
ਪਹਿਲੇ ਸੂਬੇ ਜੀ, ਹੁਣ ਸੈਕਿੰਡ ਟਾਈਮਰ ਹੈ ਨਾ।
ਸੈਕੰਡ ਟਾਈਮਰ ਆ। ਮਗਰ ਸੰਧੂ ਸਾਹਿਬ ਇਹ ਕੱਲ੍ਹ ਹੀ ਸੂਈ ਆ।
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ? ਤੇ ਬੱਚਾ ਬੱਚਾ ਜੀ ਮਗਰ ਬੱਚਾ, ਠੀਕ ਆ।
ਆ ਬੱਚਾ ਆ ਗਿਆ ਬਾਈ, ਫੁੱਲ ਕਰ। ਹਾਂਜੀ,
ਪ੍ਰੋਪਰ ਆਪਾਂ ਤੁਹਾਨੂੰ ਵਹਿੜ ਦੋਸਤੋ ਖੋਲ ਕੇ ਤੋੜ ਕੇ ਦਿਖਾਉਣੇ ਆ। ਸ਼ਾਹੀਵਾਲ ਦਾ ਥੋੜ੍ਹਾ ਜਿਹਾ ਟ੍ਰੈਂਡ ਜਿਹਾ ਚੱਲ ਪਿਆ, ਠੀਕ ਆ ਜੀ। ਵਹਿੜਾਂ ਨਾਰਮਲ ਤੁਹਾਨੂੰ ਬਹੁਤ ਵੇਖਣ ਦੇ ਵਿੱਚ ਮਿਲਦੀਆਂ ਹੋਣਗੀਆਂ। ਸ਼ਾਹੀਵਾਲ ਵਹਿੜ ਬਹੁਤ ਨਿਕਲ ਰਹੀ ਆ, ਤਕਰੀਬਨ ਬਹੁਤ ਵੀਰ ਖਰੀਦਦੇ ਵੀ ਪਏ ਆ। ਚੰਗੀ ਆ ਵਹਿੜ, ਬਹੁਤੇ ਵੀਰਾਂ ਦੀ ਜਿਹੜੀ ਆ ਡਿਮਾਂਡ ਆ, ਭਾਲ ਵੀ ਕਰਦੇ ਪਏ ਸ਼ਾਹੀਵਾਲ ਜਿਹੜੀ ਵਹਿੜ ਖਰੀਦਣ ਦੀ। ਬਾਕੀ ਅੱਗੇ ਗਰਮੀ ਦੀ ਰੁੱਤ ਨੂੰ ਵੇਖਦੇ ਥੋੜ੍ਹੀ ਜਿਹੀ ਜਿਹੜੀ ਆ ਇਸ ਬਰੀਡ ਦੀ ਆ ਚਰਚਾ ਤੇ ਮੰਗ ਜ਼ਿਆਦੀ ਆ, ਠੀਕ ਆ। ਬਾਕੀ ਹਵਾਨੇ ਦੀ ਅਡਰ ਦੀ ਕੁਆਲਿਟੀ ਕਾਫੀ ਖੂਬਸੂਰਤ ਆ ਤੇ ਕੱਦ ਕਾਠੀ ਬਹੁਤ ਵਧੀਆ, ਬਿਲਕੁਲ ਗੁੜ ਜਿਹਾ ਰੰਗ ਹੈਗਾ।
ਲੈ ਇੱਥੇ ਲੈ ਬੱਚਾ, ਬੱਚਾ ਲੈ।
ਬਾਕੀ ਪ੍ਰੋਪਰ ਜਿਹੜੀ ਆ ਦੋਸਤੋ ਵਹਿੜ ਆਪਾਂ ਤੁਹਾਨੂੰ ਦਿਖਾਉਣੇ ਆ, ਬਿਲਕੁਲ ਲੰਬੇ ਧੁੰਨ ਵਾਲੀ ਆ, ਠੀਕ ਆ। ਧੁੰਨ ਵਗੈਰਾ ਬਹੁਤ ਲੰਬਾ।
ਦੋ ਮਿੰਟ ਗੱਲ ਕਰਦੇ ਆਪਾਂ, ਦੋ ਮਿੰਟ ਮੈਂ ਵੀਡੀਓ।
ਤੇ ਆ ਬਹਿਣੀ ਵਾਲੇ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣਾਂ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਲਓ। ਮੋਟਾ ਗੋਲ ਥਾਣਾ ਦੋਸਤੋ, ਜੇਕਰ ਸ਼ਾਹੀਵਾਲ ਦੇ ਥਣ ਦੇ ਵਿੱਚ ਕੋਈ ਕੰਪਲੇਂਟ ਹੋਵੇ ਨਾ, ਛੋਟਾ ਥਣ ਨਹੀਂ ਹੁੰਦਾ ਹੈਗਾ।
ਬਾਕੀ ਸੰਧੂ ਸਾਹਿਬ ਵੈਸੇ ਵੀ ਨਾ ਚੰਗੀ ਆ।
ਠੀਕ ਹੈ ਭਾਈ ਹਰਵੇਲ, ਦੋ ਟਾਈਮ ਕੋਈ ਚਵਾਈ ਕੀਤੀ ਆਪਾਂ, ਕਿੱਦਾਂ ਦੀ ਚਵਾਈ ਲੱਗੀ ਹੈ?
ਸੰਧੂ ਸਾਹਿਬ ਆਪਾਂ ਕੱਲ ਸ਼ਾਮੀ ਪਾਸ ਕੀਤੀ ਹੈ ਸਵੇਰੇ, ਤਾਂ ਤਕਰੀਬਨ ਇਹਦੇ ਥੱਲੇ ਕੋਈ ਨੌ ਦਸ ਦੇ ਲਗਭਗ ਬੋਲਾ ਹੀ ਆ।
ਹਾਂਜੀ, ਨੌ ਦੇ ਲਗਭਗ।
ਹਾਂਜੀ,
ਤੇ ਦੁੱਧ ਵੀ ਕੀ ਉਮੀਦ ਹੈਗੀ ਫਿਰ ਇਹ ਤੋਂ?
ਇਹ ਸੰਧੂ ਸਾਹਿਬ ਚਲੋ ਐਡੀ ਗਾਂ ਨੂੰ ਆਂਦਾ ਵੀ ਕੀ ਆ, ਪੰਦਰਾਂ ਸੋਲਾਂ ਲੀਟਰ ਚਾਹੀਦਾ।
ਚਵਾਉਣਾ ਚਾਹੀਦਾ ਵੈਸੇ, ਬਾਕੀ ਚਲੋ ਆਪਾਂ ਕੋਈ ਦਾਅਵਾ ਨਹੀਂ ਦੋਸਤੋ ਕਰਦੇ ਹੈਗੇ, ਚਵਾਉਣਾ ਚਾਹੀਦਾ ਵੈੜ ਨੂੰ।
ਹਾਂ ਹਾਂ ਹਾਂਜੀ ਬਿਲਕੁਲ।
ਬਾਕੀ ਹਵਾਨੇ ਦੇ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ।
ਬਾਕੀ ਸੰਧੂ ਸਾਹਿਬ ਸੰਧੂ ਸਾਹਿਬ ਦੁੱਧ ਹੁੰਦਾ ਸੇਵਾ ਦਾ, ਬਹੁਤ ਚੰਗੇ ਤੋਂ ਚੰਗੇ ਵੀ ਪਸ਼ੂ ਨਿਕਲਦੇ ਆ, ਮਾੜੇ ਤੋਂ ਮਾੜੇ ਵੀ ਨਿਕਲਦੇ ਆ।
ਹਾਂਜੀ, ਹਾਂਜੀ, ਬਿਲਕੁਲ ਜੀ।
ਠੀਕ ਆ। ਬਾਕੀ ਅੱਗੇ ਸੰਧੂ ਸਾਹਿਬ, ਵਪਾਰੀ ਨੇ ਕਿਸੇ ਦੇ ਭੈਣ ਭਰਾ ਦੇ ਘਰੇ ਪੱਠੇ ਨਹੀਂ ਪਾਉਣ ਜਾਣਾ ਹੁੰਦਾ, ਕਿਉਂਕਿ ਵਪਾਰੀ ਨੇ ਜੇ ਹਰਿਆ ਪਾਇਆ ਤਾਂ ਉਹਨੇ ਨਹੀਂ ਖਾਧਾ, ਉਹਨੇ ਸੁੱਕੀ ਤੂੜੀ ਪਾਉਣੀ ਆ।
ਹੂੰ ਹੂੰ
ਸੁੱਕੀ ਤੂੜੀ ਨਹੀਂ ਖਾਧੀ, ਉਹਨੇ ਦੇਖਣਾ ਕਿ ਹਰਿਆ ਤੇ ਸ਼ਾਇਦ ਤੂੜੀ ਮਿਕਸ ਕਰਕੇ ਪਾ ਲਈਏ।
ਹੂੰ
ਜੇ ਉਹ ਵੀ ਨਹੀਂ ਖਾਧਾ, ਹੋ ਸਕਦਾ ਨਿਰੀ ਤੂੜੀ ਤੇ ਚੋਕਰ ਪਸੰਦ ਕਰਦੀ, ਉਹਨੇ ਉਹ ਵੀ ਪਾਉਣਾ।
ਹੂੰ ਮਤਲਬ ਕਿ ਇੱਕ ਉਹ ਡਿਮਾਂਡ ਵਹਿੰਦਾ ਪਸ਼ੂ ਦੀ ਵੀ ਕੀ ਚਾਹੀਦਾ ਇਹਨੂੰ।
ਤਾਂ ਸਾਰਾ ਦਿਨ ਵਪਾਰੀ ਨੇ ਕੀ ਚਾਹੀਦਾ, ਪਸ਼ੂ ਦੀਆਂ ਭਾਵਨਾਵਾਂ ਨੂੰ ਸਮਝੀਦਾ, ਉਹਦੀ ਦੇਖ ਰੇਖ ਵੇਖੀ ਦੀ ਆ।
ਹਾਂ ਹਾਂ।
ਦਿਨ 'ਚ ਪੰਜ ਪੰਜ ਵਾਰੀ ਪਾਣੀ ਡਾਈਦਾ, ਫਿਰ ਜਾ ਕੇ ਸੰਧੂ ਸਾਹਿਬ ਆਪਾਂ ਦੁੱਧ ਚੋਂਦੇ ਆ।
ਬਾਕੀ ਦੋਸਤੋ, ਕਿਸੇ ਮੈਂ ਇੱਕ ਗੱਲ ਕਰਦਾ ਵੀ ਕਿਸੇ ਨੂੰ ਗੁਨੇਗਾਰ ਨਾ ਠਹਿਰਾਇਆ ਜਾਵੇ, ਚਾਹੇ ਵਪਾਰੀ ਨੂੰ ਚਾਹੇ ਹੋਰ ਕਿਸੇ ਵੀ ਜ਼ਿਮੀਂਦਾਰ ਵੀਰ ਜਿਹੜਾ ਕੋਈ ਲੈ ਕੇ ਜਾਂਦਾ, ਆਪਸੀ ਤਾਲਮੇਲ ਨਹੀਂ ਖਰਾਬ ਕਰਨਾ ਚਾਹੀਦਾ। ਤਸੱਲੀ ਕਰਕੇ ਲੈ ਕੇ ਜਾਂਦੇ ਹੋ, ਉਸ ਤੋਂ ਬਾਅਦ ਸੇਵਾ ਦਾ ਤੁਹਾਡਾ ਜਿਹੜਾ ਫਰਜ਼ ਬਣਦਾ, ਹੱਕ ਬਣਦਾ। ਆਪਾਂ ਪੰਤਾਲੀ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਰੁਪਈਆ ਲਾਉਣੇ ਆ, ਉਸ ਤੋਂ ਬਾਅਦ ਆਪਾਂ ਸੇਵਾ ਵੀ ਆਪਾਂ ਹੀ ਕਰਨੀ ਹੋਈ, ਵਪਾਰੀ ਨੇ ਆ ਕੇ ਕਿਤੇ ਤੁਹਾਡੇ ਪੱਠੇ ਨਹੀਂ ਪਾਉਣੇਗੇ ਜਾਂ ਕੋਈ ਫੀਡ ਨਹੀਂ ਪਾਉਣੀਗੀ। ਇਸ ਕਰਕੇ ਵੀਰ ਕਹਿ ਰਿਹਾ ਵੀ ਜਿੰਨੇ ਪੈਸੇ ਲਾ ਕੇ ਤੁਸੀਂ ਚੀਜ਼ ਲੈ ਕੇ ਜਾਣੀ ਹੁੰਦੀ, ਉਹਨੇ ਸ਼ੌਂਕ ਨਾਲ ਜਿਹੜੀ ਆ ਉਹਦੀ ਸੇਵਾ ਵੀ ਬਰਕਰਾਰ ਮੇਨਟੇਨ ਰੱਖਿਆ ਕਰੋ ਦੁੱਧ ਲੈਣ ਵਾਸਤੇ।
ਸੰਧੂ ਸਾਹਿਬ, ਬਾਹਲੇ ਭੈਣ ਭਰਾ ਪੈਸਾ ਲਾ ਕੇ ਲੈ ਜਾਂਦੇ ਆ, ਜ਼ਿਆਦਾਤਰ ਜਾ ਕੇ ਸਾਰਾ ਦਿਨ ਬਾਹਰ ਰੁੱਖ ਥੱਲੇ, ਸ਼ਾਮ ਨੂੰ ਘਰੇ ਲਿਆ ਕੇ ਸਿੱਧਾ ਚੋਣਾ ਸ਼ੁਰੂ ਕਰ ਦਿੰਦੇ।
ਹੂੰ ਹੂੰ
ਨਹੀਂ ਪਸ਼ੂ ਮਿਲਿਆ ਤੇ ਕੁੱਟ ਕਟਾਪਾ। ਮੈਂ ਤਾਂ ਇਹੀ ਕਹਿੰਦਾ ਵਾ, ਫੀਡ ਪਾਓ।
ਹੂੰ
ਜੇ ਦਸ ਕਿਲੋ ਦੁੱਧ ਆ, ਪੰਜ ਕਿਲੋ ਫੀਡ ਪਾਓ, ਉਹ ਉਬਾਲ ਕੇ ਪਾ ਲਓ।
ਹੂੰ ਹੂੰ ਬਿਲਕੁਲ।
ਦਸ ਦਾ ਬਾਰਾਂ ਦੇਣ ਲੱਗ ਪਊ ਉਬਾਲ ਕੇ ਪਾਉਣ ਨਾਲ ਉਹਨੂੰ।
ਨਾਲੇ ਇੱਕ ਤਜਰਬਾ ਹੋ ਜੂ ਇੱਕ।
ਮੈਂ ਕਹਿੰਦਾ ਕੁਛ ਨਾ ਪਾਓ, ਗੁੜ ਤੇ ਕਣਕ ਤੇ ਡਾਲਡਾ ਘਿਓ ਹੀ ਸਿੱਧਾ ਪਾਉਣਾ ਸ਼ੁਰੂ ਕਰ ਦਿਓ ਦਲੀਆ, ਤਾਂ ਉਹਦੇ ਨਾਲ ਹੀ ਪਸ਼ੂ ਦੁੱਧ ਤੇ ਆ ਜਾਂਦਾ।
ਹੂੰ ਬਿਲਕੁਲ ਬਿਲਕੁਲ। ਆਪਾਂ ਵੈੜ ਤੁਹਾਨੂੰ ਪ੍ਰੋਪਰ ਦਿਖਾਉਣੇ ਆ ਦੋਸਤੋ। ਗੱਲਾਂ ਤਾਂ ਵਿੱਚ ਜ਼ਰੂਰੀ ਕਰਦੇ ਨੇ ਕਿਉਂਕਿ ਰੋਜ਼ ਦੇ ਵੀਰਾਂ ਭਰਾਵਾਂ ਦੇ ਬਹੁਤ ਫੋਨ ਆਉਂਦੇ ਆ ਹਨਾ ਵੀ ਇੰਨਾ ਦੁੱਧ ਨਹੀਂ ਵੀਰ ਕਿਹਾ ਸੀ, ਇੰਨਾ ਨਹੀਂ ਦਿੰਦੇ, ਇੰਨਾ ਨਹੀਂ। ਵੀਰ ਤਸੱਲੀ ਕਰਕੇ ਤੁਸੀਂ ਲੈ ਜਾਂਦੇ ਹੋ। ਇਹ ਦੋ ਦੀ ਤਿੰਨ ਟਾਈਮ ਚਾਰ ਟਾਈਮ ਚਵਾਈ ਕਰ ਲਿਆ ਕਰੋ, ਕੋਈ ਗੁੱਸਾ ਗਿਲਾ ਨਹੀਂ। ਕਿਸੇ ਪਾਸੋਂ ਜੇ ਲਾਂਭਾ ਆਉਂਦਾ ਤੁਸੀਂ ਮੈਨੂੰ ਕਾਲ ਕਰੋ ਵੀਰ ਵੀ ਚਵਾਈ ਨਹੀਂ ਅਗਲਾ ਕਰਨ ਦਿੰਦਾ, ਵੀ ਦੋ ਟਾਈਮ ਚਵਾਈ ਕਰਨ ਗਏ ਸੀ ਬਈ ਚਵਾਈ ਨਹੀਂ ਕਰਨ ਦਿੱਤੀ ਹਨਾ।
ਸੰਧੂ ਸਾਹਿਬ, ਦੋ ਟਾਈਮ ਤਿੰਨ ਟਾਈਮ ਚਵਾਈ ਕਰੇ, ਨਾਲ ਕੰਡਾ ਲੈ ਕੇ ਆਵੇ, ਲੀਟਰ ਲੈ ਕੇ ਆਵੇ।
ਜੇਕਰ ਦੋਸਤੋ ਬਿਲਕੁਲ ਠੀਕ ਆ।
ਠੀਕ ਆ। ਜੇ ਸੰਧੂ ਸਾਹਿਬ ਮੈਂ ਮੁੱਲ ਦਾ ਪੰਤਾਲੀ ਕੀਤਾ ਤਾਂ ਰੇਟ ਮੇਰਾ ਤੋੜ ਕੇ ਅਠੱਤੀ ਕੀਤਾ। ਜੇ ਮੈਂ ਦੁੱਧ ਬਾਰਾਂ ਦੱਸਿਆ ਤਾਂ ਸਾਢੇ ਗਿਆਰਾਂ ਵੀ ਚੱਲੂਗਾ, ਕਿਉਂਕਿ ਮੇਰਾ ਵੀ ਰੇਟ ਇਹਨਾਂ ਨੇ ਤੋੜਿਆ ਹੁੰਦਾ ਭੈਣ ਭਰਾਵਾਂ ਨੇ।
ਹੂੰ ਹੂੰ ਬਿਲਕੁਲ ਬਿਲਕੁਲ
ਜੇ ਮੇਰਾ ਪ੍ਰੋਪਰ ਰੇਟ ਹੋਵੇ ਤਾਂ ਉਸ ਤੋਂ ਵੱਧ ਹੀ ਦੁੱਧ ਪਾ ਕੇ ਦੇਵਾਂਗੇ।
ਬਿਲਕੁਲ।
ਹਰ ਇੱਕ ਵਪਾਰੀ ਦੇ ਜਿਹੜਾ ਵੱਸ ਦੀ ਗੱਲ ਨਹੀਂ ਹੁੰਦੀ ਸੰਧੂ ਸਾਹਿਬ।
ਹਾਂ, ਲਓ ਵੀ ਦੋਸਤੋ ਕਰੋ ਚੈੱਕ ਵੈੜ, ਠੀਕ ਆ। ਵੈੜ ਤੁਹਾਡੇ ਪਸੰਦ ਆਊਗੀ ਤੇ ਆਪਣਾ ਹੱਕ ਸਮਝ ਕੇ ਮੈਂ ਵਾਰ-ਵਾਰ ਕਹਿਣਾ ਹੁੰਦਾ ਦੋਸਤੋ, ਫਿਰ ਵੀ ਤੁਸੀਂ ਦੂਰੋਂ ਬੈਠੋ ਆਨਲਾਈਨ ਸੌਦਾ ਵੀ ਕਰਦੇ ਹੋ। ਮੈਂ ਇਹ ਨਹੀਂ ਕਹਿੰਦਾ ਵੀ ਆਨਲਾਈਨ ਸੌਦਾ ਨਾ ਕਰੋ, ਕਿਉਂਕਿ ਮੈਨੂੰ ਪਤਾ ਸਮਾਂ ਬਹੁਤ ਕੀਮਤੀ ਆ, ਕੰਮਕਾਰ ਦੇ ਵਿੱਚ ਸਾਰੇ ਰੁੱਝੇ ਹੋਏ ਆ, ਕਈ ਵਾਰ ਨਹੀਂ ਸਮਾਂ ਹੈਗਾ ਆਪਣੇ ਸਾਰਿਆਂ ਦੇ ਕੋਲ ਵੀ ਆ ਕੇ ਪਸ਼ੂ ਨੂੰ ਵੇਖੀਏ, ਚਵਾਈ ਕਰੀਏ। ਪਰ ਜੇ ਮਾਲਕ ਕਹਿੰਦਾ ਵੀ ਚੀਜ਼ ਤਸੱਲੀ ਬਖਸ਼ ਆ, ਕੋਈ ਲਾਂਭੇ ਵਾਲੀ ਚੀਜ਼ ਨਹੀਂ ਗੀ, ਬੇਸ਼ੱਕ ਲੈ ਲਿਆ ਕਰੋ, ਠੀਕ ਹੈ ਜੀ। ਮੇਰਾ ਕੰਮ ਇਕੱਲਾ ਵਿਖਾਉਣ ਦਾ, ਤੁਹਾਨੂੰ ਹਰ ਪਾਸਿਓਂ ਹਰ ਐਂਗਲ ਤੋਂ ਦਿਖਾ ਦੇਣਾ ਵੈੜ। ਉਸ ਤੋਂ ਬਾਅਦ ਤੁਹਾਡਾ ਜਿਹੜਾ ਦੋਸਤੋ ਕ੍ਰਾਈਟੇਰੀਆ ਬਚਦਾ ਇੱਥੇ ਵਿਜ਼ਿਟ ਕਰਨ ਦਾ, ਚਾਹੇ ਆਨਲਾਈਨ ਖਰੀਦਦੇ ਹੋ।
ਸੰਧੂ ਸਾਹਿਬ, ਨਾ ਤਾਂ ਵਪਾਰੀ ਭਰਾ ਘਰੋਂ ਪਸ਼ੂ ਦਿੰਦਾ, ਕਿਸਾਨ ਤੋਂ ਲੈ ਕੇ ਆਉਂਦਾ।
ਬਾਕੀ ਹਾਂਜੀ
ਮੈਂ ਵਾਰ-ਵਾਰ ਰਿਪੀਟ ਕਰਦਾ, ਕਿਸਾਨ ਹੀ ਖਰੀਦਦਾ ਸਾਡੇ ਕੋਲੋਂ।
ਹੂੰ ਹਾਂ
ਜੇ ਅਸੀਂ ਕਿਸਾਨ ਦੇ ਘਰੋਂ ਪਸ਼ੂ ਲਿਆ ਕੇ ਸਾਡੇ ਘਰੇ ਬਿਮਾਰ ਹੋ ਜਾਂਦਾ ਜਾਂ ਮਰ ਜਾਂਦਾ, ਅਸੀਂ ਕਦੀ ਕਿਸਾਨ ਦੇ ਘਰੇ ਜਾ ਕੇ ਨਹੀਂ ਕਹਿੰਦੇ ਕਿ ਬਾਈ ਤੂੰ ਦਸ ਕਿੱਲੋ ਕਹਿ ਕੇ ਦਿੱਤਾ ਸੀ, ਇਹ ਸੋਲਾਂ ਚੋਇਆ ਸੀ, ਅਸੀਂ ਬਾਰਾਂ ਚੋਇਆ ਸੀ ਪਿਛਲੇ ਸੂਏ। ਬਾਈ ਅਸੀਂ ਕਦੀ ਨਹੀਂ ਕਹਿੰਦੇ, ਸਾਡੇ ਘਰੇ ਆ ਕੇ ਭਾਵੇਂ ਦੋ ਕਿੱਲੋ ਹੀ ਦਿੰਦੀ ਹੈ। ਪਰ ਅਸੀਂ ਉਹਨੂੰ ਜੇ ਦੋ ਘਰ ਵਾਲੇ ਨੇ, ਕਿਸਾਨ ਨੇ ਸਾਨੂੰ ਬਾਰਾਂ ਕਿੱਲੋ ਦੱਸਿਆ, ਜੇ ਅਸੀਂ ਪਰਖ ਕਰ ਲਈ ਠੀਕ ਆ, ਕਿਤੇ ਸਾਡੇ ਤੋਂ ਵੀ ਗਲਤੀਆਂ ਹੋ ਜਾਂਦੀਆਂ, ਤਾਂ ਆ ਕੇ ਦੋ ਕਿੱਲੋ ਦਿੱਤਾ, ਚਾਰ ਦਿੱਤਾ, ਅਸੀਂ ਕਦੀ ਨਹੀਂ ਵਾਪਸ ਉਹਨੂੰ ਦਸ ਬਾਰਾਂ ਤੇ ਕਰ ਲਈਦਾ ਮਿਹਨਤ ਕਰਕੇ।
ਬਿਲਕੁਲ ਹੂੰ ਹੂੰ ਤੋਰ ਗਏ ਬਾਈ ਮਦਰ, ਇਹਨੂੰ ਤੋਰੋ ਮਾੜਾ ਜਿਹਾ।
ਬਾਕੀ ਸੰਧੂ ਸਾਹਿਬ, ਵਪਾਰੀ ਭਰਾ ਨੇ ਕਿਸੇ ਨੇ ਘਰੇ ਪਸ਼ੂ ਨਹੀਂ ਬਣਾਇਆ ਹੁੰਦਾ, ਕਿਸਾਨਾਂ ਤੋਂ ਆਉਂਦਾ, ਕਿਸਾਨਾਂ ਦੇ ਘਰੇ ਵਾਰ-ਵਾਰ ਜਾਂਦਾ, ਆਪਾਂ ਤਾਂ ਇਹੀ ਕਹਿੰਦੇ ਆ। ਬਾਕੀ ਸੰਧੂ ਸਾਹਿਬ, ਜਿੰਨੇ ਪੈਸਾ ਲਾਉਣਾ, ਮੇਰੀ ਤਾਂ ਇਹੀ ਬੇਨਤੀ ਆ ਕਿ ਦੋ ਟਾਈਮ ਤਿੰਨ ਟਾਈਮ ਚਵਾਈ ਕਰੋ, ਕਿਉਂਕਿ ਪਸ਼ੂ ਆਪਣੇ ਘਰੇ ਬੱਝਾ ਵਾ, ਨਹੀਂ ਲੈ ਕੇ ਜਾਣਾ, ਕਮ ਸੇ ਕਮ ਮੇਰਾ ਪਸ਼ੂ ਮੇਰੇ ਘਰੇ ਆ, ਤਾਂ ਕੋਈ ਆਪਾਂ ਨੂੰ ਕੋਈ ਗੁੱਸਾ ਨਹੀਂ, ਗਿਲਾ ਨਹੀਂ।
ਬਿਲਕੁਲ ਜੀ। ਹੂੰ
ਦੋ ਟਾਈਮ ਆਉਣ, ਤਿੰਨ ਟਾਈਮ ਆਉਣ, ਚਾਹ ਪਾਣੀ ਮਿਲੂ, ਰੋਟੀ ਪਾਣੀ ਮਿਲੂ।
ਬਿਲਕੁਲ ਜੀ।
ਨਹੀਂ ਲੈ ਕੇ ਜਾਣਾ, ਜੇ ਸਾਈ ਵੀ ਪਾਈ ਆ ਤਾਂ ਬਾਈ ਸਾਈ ਵੀ ਵਾਪਸ ਮਿਲੂਗੀ। ਮੈਂ ਵਪਾਰੀ ਭਰਾਵਾਂ ਨੂੰ ਬੇਨਤੀ ਵੀ ਕਰਦਾ ਕਿ ਬਹੁਤ ਜ਼ਿਆਦਾ ਕੰਪਲੇਂਟਾਂ ਮੇਰੇ ਕੋਲੇ ਵੀ ਆਈਆਂ ਵਾ ਕਿ ਸਾਈ ਦੀ ਆਈਆਂ, ਖਾਸ ਕਰਕੇ ਦੂਜਿਆਂ ਡਿਸਟ੍ਰਿਕਾਂ ਦੇ ਵਿੱਚੋਂ ਕਿ ਸਾਈ ਨਹੀਂ ਵਾਪਸ ਕੀਤੀ ਸਾਡੀ, ਫਲਾਨੇ ਵਪਾਰੀ ਨੇ ਸਾਈ ਨਹੀਂ ਵਾਪਸ ਕੀਤੀ।
ਹਾਂਜੀ ਬਈ ਸਾਈ ਦੀਆਂ ਬਹੁਤ ਆਉਂਦੀਆਂ ਬਈ, ਸਾਈ ਦੀ। ਹਾਂਜੀ ਹਾਂਜੀ
ਮੈਂ ਬੇਨਤੀ ਕਰਦਾ ਵਾਂ, ਉਹਨੂੰ ਟਾਈਮ ਦੇ ਦਿਓ, ਜਿਹੜਾ ਦੋ ਦਿਨ ਦਾ ਦੇ ਦਿਓ, ਇੱਕ ਦਿਨ ਦਾ ਦੇ ਦਿਓ, ਹਾਂ ਜਦੋਂ ਮਰਜ਼ੀ ਆ ਜਾ।
ਹਾਂ ਵੀ ਦੋ ਦਿਨ ਦਾ ਦੇ ਦਿਓ, ਅੱਜ ਸਾਈ ਹੈ ਵੀ ਕੱਲ ਨੂੰ ਬਾਰਾਂ ਦੋ ਤਿੰਨ ਵਜੇ ਤੋਂ ਮਰਜ਼ੀ ਆ ਜਾ ਯਾਰ।
ਆ ਕੇ ਜੇ ਉਹ ਨਹੀਂ ਉਹਨੂੰ ਪਸ਼ੂ ਪਸੰਦ ਆਉਂਦਾ ਤਾਂ ਗੁੱਸਾ ਕਰਨ ਦੀ ਲੋੜ ਨਹੀਂ ਹੁੰਦੀ, ਫਿਰ ਵੀਡੀਓ ਪਾ ਦਿਓ, ਲੋਕਲ ਸੇਲ ਕਰ ਦਿਓ, ਕੁਛ ਨਹੀਂ ਹੁੰਦਾ।
ਹਾਂ
ਆਪਣਾ ਇਹ ਦੁਕਾਨ ਆ, ਕੱਪੜਾ ਵਾ, ਇਹ ਮਾਰਕੀਟ ਆ ਆਪਣੀ, ਇਹ ਚੱਲਦੀ ਰਹਿਣੀ, ਚੰਗੇ ਮਾੜੇ ਪਸ਼ੂ ਆਉਂਦੇ ਰਹਿਣੇ, ਇਹ ਸੇਲ ਹੋ ਜਾਣੇ।
ਹਾਂ ਹਾਂ ਹਾਂ
ਕਦੀ ਅੱਜ ਤੱਕ ਪਸ਼ੂ ਰੁਕਿਆ ਦੇਖਿਆ?
ਬਿਲਕੁਲ
ਜੇ ਆਪਾਂ ਨੂੰ ਲੱਗਦਾ ਕਿ ਅਸੀਂ ਚਾਲੀ ਹਜ਼ਾਰ ਦਾ ਖਰੀਦਿਆ, ਨਹੀਂ ਬਤਾਲੀ ਦਾ ਵਿਕ ਰਿਹਾ, ਤਾਂ ਉਹਨੂੰ ਛੱਤੀ ਦਾ ਵੇਚ ਦਿਓ, ਘਾਟਾ ਪਾ ਕੇ ਵੇਚ ਦਿਓ, ਅਗਲੀ ਵਿੱਚੋਂ ਨਫਾ ਲੈ ਲਓ, ਤਾਂ ਗੱਲ ਨਾ ਪਾਓ ਕਿਸੇ ਦੇ।
ਬਿਲਕੁਲ ਜੀ, ਬਿਲ ਬਿਲਕੁਲ। ਤੇ ਇਹ ਜ਼ਰੂਰੀ ਜਿਹੜੀਆਂ ਦੋਸਤੋ ਗੱਲਾਂ ਨੇ ਵੀ ਇੱਕ ਮਨ ਦੇ ਵਿਚਾਰ ਹੁੰਦੇ ਆ ਵੀ ਆਪਾਂ ਗੱਲਾਂ ਕਰੀਏ ਆਪਦੇ ਭੈਣ ਭਰਾਵਾਂ ਨਾਲ, ਕਿਉਂਕਿ ਪਰਿਵਾਰ ਹੋ ਤੁਸੀਂ ਸਾਰਾ ਆਪਣਾ ਭੈਣ ਭਰਾ ਪਰਿਵਾਰ ਆ। ਜੇਕਰ ਕਿਸੇ ਨੂੰ ਕੋਈ ਕਮੀ ਤੰਗੀ ਪਰੇਸ਼ਾਨੀ ਆਉਂਦੀ ਤੇ ਉਹ ਵੀ ਮੈਨੂੰ ਕਾਲ ਕਰਦਾ, ਠੀਕ ਆ।
ਬਾਕੀ ਸੰਧੂ ਸਾਹਿਬ, ਮੈਂ ਕਹਿੰਦਾ ਵੀ ਵਪਾਰੀ ਭਰਾਵਾਂ ਨੂੰ ਖਾਸ ਕਰਕੇ ਬੇਨਤੀ ਆ, ਸਾਈ ਵਾਪਸ ਕਰਿਆ ਕਰੋ।
ਤੇ ਦੁੱਖ ਹੁੰਦਾ ਵੀ ਜਦੋਂ ਕੋਈ ਕਮੀ ਪੇਸ਼ੀ ਪਰੇਸ਼ਾਨੀ ਆਉਂਦੀ ਆ। ਹਾਂਜੀ ਹਾਂ ਹਾਂ
ਨਹੀਂ ਪਸ਼ੂ ਪਸੰਦ ਆਉਂਦਾ ਤਾਂ ਉਹ ਫਿਰ ਦੂਜਿਆਂ ਨੂੰ ਕਾਲ ਕਰਦੇ, ਬਾਈ ਉਹਨੇ ਸਾਈ ਨਹੀਂ ਵਾਪਸ ਕੀਤੀ, ਬਾਈ ਸਾਈ ਵਾਪਸ ਕਰਿਆ ਕਰੋ।
ਹਾਂ
ਮੈਂ ਦੋ ਭਰਾਵਾਂ ਦੀ ਮਤਲਬ ਉਹਨਾਂ ਨੂੰ ਉਹਨਾਂ ਨਹੀਂ ਮੇਰੇ ਕਹਿਣ 'ਤੇ ਵੀ ਸਾਈ ਵਾਪਸ ਕੀਤੀ, ਬਾਈ ਇਹਨਾਂ ਡਕਾਈ ਸੀ, ਇਹ ਆਏ ਨਹੀਂ ਆ, ਹਨਾ।
ਹਾਂਜੀ ਹਾਂਜੀ
ਚਲੋ ਆਏ ਵੀ ਆ, ਨਹੀਂ ਪਸ਼ੂ ਪਸੰਦ ਆਇਆ ਤਾਂ ਉਹਨਾਂ ਕਿਹਾ ਬਾਈ ਵੀਡੀਓ 'ਤੇ ਵੱਡਾ ਲੱਗਾ, ਸਾਨੂੰ ਛੋਟਾ ਲੱਗਾ, ਹਨਾ, ਜਾਂ ਜਿਸ ਤਰ੍ਹਾਂ ਮੇਰੀ ਚਵਾਈ 'ਚ ਫਰਕ ਆ ਗਿਆ, ਪਸਮਾ ਢਿੱਲਾ ਸੀਗਾ, ਤਾਂ ਬਾਈ ਸਾਈ ਵਾਪਸ ਕਰੋ, ਕਿਉਂਕਿ ਉਹਨਾਂ ਨੇ ਕਮੀ ਕੱਢੀ ਆਪਣੇ ਪਸ਼ੂ ਦੇ ਵਿੱਚ, ਤਾਂ ਆਪਾਂ ਨੂੰ ਕੋਈ ਗੁੱਸਾ ਨਹੀਂ ਚਾਹੀਦਾ।
ਬਿਲਕੁਲ ਬਿਲਕੁਲ ਹਾਂਜੀ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਵੈੜ ਤਕਰੀਬਨ ਇੱਕ ਵਿਖਾਉਣੀ ਸੀ ਆਪਾਂ, ਥੋੜੀ ਵੀਡੀਓ ਯਾਰ ਫਿਰ ਲੰਬੀ ਹੋ ਗਈ ਤੁਸੀਂ ਕਹਿਣਾ। ਤੇ ਆਹ ਥਣ ਹਵਾਨਾ ਤੁਸੀਂ ਵੇਖ ਲਿਓ, ਰੇਟ ਭਾਅ ਪੜਤਾ ਆਪਾਂ ਵੀਰ ਤੋਂ ਪੁੱਛ ਲਾਂਗੇ ਕੀ ਕਰਦੇ ਡਿਮਾਂਡ ਇਹਦੀ।
ਬਾਕੀ ਸੰਧੂ ਹੋਰ ਵੀ ਵੀਡੀਓ ਹੈ
ਬਈ ਡਿਮਾਂਡ ਕਿੰਨੀ ਹੈ?
ਸੰਧੂ ਸਾਹਿਬ, ਇਹਦੀ ਆਪਾਂ ਵੀਡੀਓ ਤੇ ਫੋਨ ਤੇ ਕਰ ਲਾਂਗੇ।
ਅੱਛਾ ਜੀ,
ਬਾਕੀ ਉਹਦਾ ਆਲਮੋਸਟ ਆ ਦਿਖਾ ਦਿਓ, ਆਪਣੇ ਕੋਲ ਪਸ਼ੂ ਹੋਰ ਸੇਲ ਹੈਗੇ ਆ, ਨੰਬਰ ਵਾਈਜ਼ ਦਿਖਾ ਦਿਓ, ਲੇਟ ਹੋ ਜਾਣਾ ਆਪਾਂ।
ਅੱਛਾ ਹਾਂ। ਬਾਕੀ ਵਹਿੜਾਂ ਜਿਹੜੀਆਂ ਦੋਸਤੋ ਮੈਂ ਤੁਹਾਨੂੰ ਦਿਖਾਉਣਾ ਵੀ ਪੰਜ ਵਹਿੜਾਂ ਬਾਹਰ ਵੱਜੀਆਂ ਨੇ। ਇਹ ਵਹਿੜਾਂ ਦੋਸਤੋ ਹਰ ਸ਼ਹਿਰ।
ਇਹ ਇਹ ਸੰਧੂ ਸਾਹਿਬ ਹੈਰ ਸ਼ਹਿਰ ਆ। ਹਾਂਜੀ, ਬਾਕੀ ਵੱਛੀ ਕੱਚੀ ਆ,
ਅੱਛਾ ਜੀ, ਠੀਕ ਆ। ਆਹ ਕਰ ਲਓ ਦੋਸਤੋ ਚੈੱਕ, ਠੀਕ ਆ। ਵਹਿੜ ਚੰਗੀ ਆ, ਕੱਦ ਕਾਠੀ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਆ।
ਕੱਚੀ ਕੱਚੀ ਕੋਈ ਨਹੀਂ।
ਤੇ ਦਿਨ ਹਜੇ ਲੈ ਜੂਗੀ ਬਾਈ?
ਇਹ ਸੰਧੂ ਸਾਹਿਬ ਹਜੇ ਪੰਦਰਾਂ, ਹੈਰ ਸ਼ਹਿਰ ਦੀ ਪਹਿਲਣ ਵੱਛੀ ਆ, ਪਹਿਲਣ ਪਹਿਲਣ।
ਪੰਦਰਾਂ ਦਿਨ ਹਜੇ ਲੈ ਜੂਗੀ। ਪਹਿਲਾਂ ਨਹੀਂ ਸੂਣੀ ਹੈ, ਠੀਕ ਆ। ਪਹਿਲਾਂ ਦੋਸਤੋ ਫਸਟ ਟਾਈਮ ਲੈ ਕੇ ਸੂਣ ਜਾ ਰਹੀ ਆ। ਵਹਿੜ ਹੀ ਚੰਗੀ ਆ, ਵਹਿੜ ਚੰਗੀ ਆ।
ਲੈ ਬੰਦਾ
ਤੇ ਬਾਕੀ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਚਾਰ ਥਣ ਹੈ, ਠੀਕ ਆ।
ਲੈ ਲੈ ਓਏ ਬੰਦਰ ਵੱਛੀ ਲੈ ਕੇ।
ਤੇ ਹਰਵੇਲ ਬਾਈ ਕਿੰਨੀ ਡਿਮਾਂਡ ਇਹਦੀ?
ਇਹਦੀ ਸੰਧੂ ਸਾਹਿਬ ਲੈਣ ਦੇਣ ਡਿਮਾਂਡ ਆ ਜਿਹੜੀ ਆਪਾਂ ਦੇ ਦਾਂਗੇ ਸਾਢੇ ਅੜਤਾਲੀ ਆ, ਪੈਂਹਠ ਹਜ਼ਾਰ ਦੀ ਵੱਛੀ ਆ ਸੂ।
ਸਾਢੇ ਅੜਤਾਲੀ ਦੀ। ਹਾਂ, ਸਾਢੇ ਅੜਤਾਲੀ ਜਿਹੜੀ ਦੋਸਤੋ ਕੀਮਤ ਆ, ਠੀਕ ਆ, ਤੇ ਮਾਨਤਾਨ ਵੀਰਾਂ ਦਾ ਵੀ ਹੋ ਜਾਊਗਾ ਉਹਦੇ ਚੋਂ ਵੀ।
ਉਹਦੇ ਵਿੱਚੋਂ ਵੀ ਮਾਨਤਾਨ ਹੋਊਗਾ।
ਤੇ ਅਗਲੀ ਵੈੜ ਲਿਆਓ ਜੀ। ਅਗਲੀ ਵੈੜ ਆ ਗਈ ਹੈ ਦੋਸਤੋ, ਬਲੈਕ ਰੰਗ ਦੇ ਵਿੱਚ ਆ, ਠੀਕ ਆ, ਠੀਕ ਆ।
ਇਹ ਸੰਧੂ ਸਾਹਿਬ ਬਲੈਕ ਜਰਸੀ ਆ, ਬਹੁਤ ਪਿਆਰੀ ਬੱਚੀ ਆ।
ਤੇ ਵੈੜ ਵੇਖ ਕੇ ਚੈੱਕ ਕਰੋ ਤੁਸੀਂ।
ਸੰਧੂ ਸਾਹਿਬ ਦੂਜੇ ਸੂਏ ਸੂਣਾ, ਪਹਿਲੇ ਸੂਏ ਦਾ ਇਹਦਾ ਚੌਦਾਂ ਪਲੱਸ ਦਾ ਰਿਕਾਰਡ ਸੀ।
ਅੱਛਾ ਜੀ, ਚੌਦਾਂ ਪਲੱਸ ਜੀ, ਠੀਕ ਆ।
ਬਿਲਕੁਲ।
ਦੂਜਾ ਸੂਆ ਸੂਣਾ, ਦਿਨ ਬਾਕੀ ਕਿੰਨੇ ਆ ਵਿੱਚ?
ਸੰਧੂ ਸਾਹਿਬ ਹਜੇ ਟਾਈਮ ਖਿੱਚੂਗੀ ਇਹ ਦਸ ਦਿਨ ਘੱਟ ਤੋਂ ਘੱਟ, ਸੱਤ ਤੋਂ ਦਸ ਦਿਨ ਦਾ ਅੰਦਾਜ਼ਾ ਕਰੂਗੀ।
ਦਸ ਕੁ ਦਿਨ, ਦਸ ਕੁ ਦਿਨ ਲੈ ਜਾਊਗੀ, ਠੀਕ ਆ।
ਬਾਕੀ ਬਹੁਤ ਚੰਗੀ,
ਬਾਕੀ ਬੈਕ ਸਾਈਡ ਤੋਂ ਤੁਸੀਂ ਹਵਾਨਾ ਦੇਖ ਲਓ ਦੋਸਤੋ, ਕੱਦ ਕਾਠੀ ਵੇਖ ਲਓ, ਮੀਡੀਅਮ ਹਾਈਟ ਦੇ ਵਿੱਚ ਆ, ਵਹਿੜੀ ਪਿਆਰੀ ਆ, ਠੀਕ ਆ।
ਬਹੁਤ ਜਰਸੀ ਦਾ ਪੱਖ ਰੱਖਦੀ ਆ।
ਤੇ ਬਾਈ ਕੀ ਲੈ ਤੇ ਹਰਵੇਲ ਵੀਰ?
ਸੰਧੂ ਸਾਹਿਬ ਇਹਦਾ ਲੈ ਦੇ ਆ ਜਿਹੜਾ ਸਾਢੇ ਛਿਆਲੀ ਹਜ਼ਾਰ।
ਹਾਂਜੀ, ਸਾਢੇ ਛਿਆਲੀ, ਸਾਢੇ ਛਿਆਲੀ ਹਜ਼ਾਰ ਦੇ ਵਿੱਚ ਆ ਦੋਸਤੋ।
ਹਾਂਜੀ, ਆਹ ਲੈ ਜਾ।
ਸਮਾਂ ਲੈ ਜੂਗੀ ਕੋਈ ਹਫਤੇ ਡੇਢ ਡੇਢ ਹਫਤੇ ਦੀਆਂ ਨੇ ਹਜੇ,
ਬਾਕੀ ਸੰਧੂ ਸਾਹਿਬ ਦੁੱਧ ਅੰਦਾਜ਼ਾ ਸੋਲਾਂ ਸਤਾਰਾਂ ਲੀਟਰ ਚਵਾਉਣਾ ਚਾਹੀਦਾ, ਬਹੁਤ ਪਿਆਰੀ ਆ।
ਠੀਕ ਹੈ ਜੀ।
ਚੰਦਰੇ ਲੈ ਜਾ, ਲੈ ਜਾ ਚੰਦਰੇ।
ਇਸ ਤੋਂ ਬਾਅਦ ਜਿਹੜੀ ਅਗਲੀ ਵਹਿੜ ਆ ਦੋਸਤੋ, ਉਹ ਵੀ ਵੀਰ ਦੇ ਕੋਲ ਹਾਜ਼ਰ ਆ। ਇਹ ਵਹਿੜ ਦੀ ਬਈ ਕੀ ਹੈਗੀ ਡਿਟੇਲ?
ਇਹ ਸੰਧੂ ਸਾਹਿਬ ਪਹਿਲਣ ਵੱਛੀ ਆ, ਅਜੇ ਸਮਾਂ ਖੜਦੀ ਆ ਇਹ ਅੱਠ ਦਸ ਦਿਨ ਦਾ।
ਅੱਛਾ ਜੀ, ਇਹ ਵੀ ਅੱਠ ਦਸ ਦਿਨ ਲੈ ਜੂ।
ਹਾਂਜੀ ਸੰਧੂ ਸਾਹਿਬ ਇਹਦਾ ਲੈ ਦੇ ਸਾਢੇ ਚੌਵੀ ਹਜ਼ਾਰ।
ਸਾਢੇ ਚੌਵੀ, ਸਾਢੇ ਚੌਵੀ ਹਜ਼ਾਰ ਦੇ ਵਿੱਚ ਜਿਹੜੀ ਦੋਸਤੋ ਇਹ ਵਹਿੜ ਦਿੱਤੀ ਜਾਊਗੀ।
ਹਾਂਜੀ, ਆ ਵੱਡੀ ਵੱਛੀ ਕੱਢ।
ਬਾਕੀ ਲੇਵਟੀ ਜਿਹੜੀ ਹਵਾਨੇ ਦੇ ਅੱਡਰ ਦੀ ਕੁਆਲਿਟੀ ਤੁਸੀਂ ਦੇਖ ਲਓ, ਹਜੇ ਬਣਾਉਣ ਦੀ ਬਣਾਉਂਦੀ ਪਈ ਹੈ, ਠੀਕ ਆ, ਦਿਨ ਲੈ ਜੂਗੀ ਹਜੇ। ਠੀਕ ਆ ਬਾਈ ਹਰਵੇਲ, ਇਹਦੀ ਕੀ ਡਿਟੇਲ ਹੈ ਇਸ ਵਹਿੜ ਦੀ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਣੀ ਆ, ਬਹੁਤ ਪਿਆਰੀ ਵੱਛੀ ਆ, ਸ਼ਾਹੀਵਾਲ ਦਾ ਤੇ ਜਰਸੀ ਦਾ ਕ੍ਰੋਸ ਆ ਤੇ ਮਦਰੀ ਡੌਲੀ ਦੀ ਆ, ਬਹੁਤ ਪਿਆਰੀ ਵੱਛੀ ਆ।
ਅੱਛਾ ਹਾਂਜੀ, ਦੂਜਾ ਸੂਆ ਸੂਣਾ ਹੈ
ਦੂਜਾ ਸੂਆ ਲਹੂ ਪਰਤ ਵਾਲੀ ਆ।
ਤੇ ਦਿਨ ਇਹ ਵੀ ਲੈ ਜੂ ਅਜੇ।
ਹਾਂ ਸੰਧੂ ਸਾਹਿਬ ਇਹ ਵੀ ਲੈ ਜੂਗੀ ਦੇਣ।
ਹਾਂ
ਬਾਕੀ ਬੰਨ ਗਈਆਂ ਸਾਰੀਆਂ ਵੱਛੀਆਂ ਚੰਗੀਆਂ।
ਹਾਂ ਠੀਕ ਆ। ਵਹਿੜਾਂ ਜਿਹੜੀਆਂ ਦੋਸਤੋ ਘੱਟੋ ਘੱਟ ਵੀ ਅੱਠ ਨੌ ਨਾਗ ਜਿਹੜੇ ਬਿਲਕੁਲ ਵਿਕਾਊ ਆ। ਪਿੰਡ ਜੋੜ ਸਿੰਘ ਵਾਲੇ ਵਿਜ਼ਿਟ ਕਰ ਲਿਓ, ਪਹੁੰਚ ਕਰ ਲਿਓ, ਜਿਹੜੀ ਵੀ ਚੰਗੀ ਲੱਗਦੀ ਹੈ ਤਸੱਲੀ, ਜਿਹੜੀ ਵੈੜ ਤੇ ਵੀ ਤੁਹਾਡਾ ਦਿਲ ਖੜਦਾ ਹੋਇਆ ਉਹੀ ਵੈੜ ਨੂੰ ਹੱਥ ਪਾ ਲਿਓ। ਤੇ ਇਹਦਾ ਮੁੱਲ ਕਿੰਨਾ ਸੀਗਾ? ਸਾਢੇ ਚੌਵੀ,
ਇਹਦਾ ਸੰਧੂ ਸਾਹਿਬ ਸਾਢੇ ਤਰਤਾਲੀ ਹਜ਼ਾਰ ਰੁਪਇਆ ਥੋੜੀ ਬੱਚੀ ਦੇ।
ਸਾਢੇ ਤਰਤਾਲੀ ਹੈ ਨਾ।
ਹਾਂਜੀ, ਬਹੁਤ ਪਿਆਰੀ ਆ ਸੰਧੂ ਸਾਹਿਬ ਵੱਛੀ ਨਾ।
ਆ ਕਰੋ ਚੈੱਕ ਜੀ, ਠੀਕ ਆ ਜੀ। ਸਾਢੇ ਤਰਤਾਲੀ ਹਜ਼ਾਰ ਜਿਹੜੀ ਇਹਦੀ ਡਿਮਾਂਡ ਆ।
ਇਹਨੂੰ ਵੀ ਥੋੜਾ ਥੋੜਾ
ਤੇ ਆ ਵੀ ਵੈੜ ਦੇਖ ਲਓ, ਇਹ ਇਹ
ਇਹ ਆਪਾਂ ਦੂਜੇ ਤੀਜੇ ਨੰਬਰ ਤੇ ਖੋਲੀ ਸੀ।
ਬਿਲਕੁਲ ਬਿਲਕੁਲ ਵੈੜਾਂ ਜਿਹੜੀਆਂ ਦੋਸਤੋ ਓਵਰਆਲ ਚੰਗੀਆਂ ਨੇ, ਬਿਲਕੁਲ ਨਵੀਆਂ ਵੈੜਾਂ ਨੇ ਤੇ ਗਰਮੀ ਝੱਲਣ ਯੋਗ ਨੇ, ਤੇ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੋਈ ਗਰਮੀ ਦੀ ਪਰਵਾਹ ਨਹੀਂ।
ਸੰਧੂ ਸਾਹਿਬ ਸਾਰੇ ਪਸ਼ੂ ਨਵੇਂ ਨੇ, ਨਵੀਆਂ ਵਾ। ਬਿਲਕੁਲ ਬਿਲਕੁਲ।
ਸ਼ਾਹੀਵਾਲ ਵੀ ਜਿਹੜੀ ਇਨਕਲੂਡ ਆ ਵਿੱਚ, ਸ਼ਾਹੀਵਾਲ ਵੀ ਵਿੱਚ ਤੁਸੀਂ ਵੇਖ ਲਈ, ਸ਼ਾਹੀਵਾਲ ਵੀ ਵੈੜ ਚੰਗੀ ਆ।
ਨਾ ਜੀ ਨਾ।
ਤੇ ਬਾਈ ਹਰਵੇਲ ਸੰਪਰਕ ਨੰਬਰ ਭਰਾ ਦੱਸ ਦਿਓ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਡਬਲ ਨਾਈਨ ਜ਼ੀਰੋ ਸਿਕਸ ਥ੍ਰੀ eight two zero two five. Sandhu Sahib ਇੱਕ ਵੱਛੀ ਆ, ਇਹਦੇ ਥੱਲੇ ਕਰੀਬ ਬਾਰਾਂ ਲੀਟਰ ਦੁੱਧ ਤਿਆਰ ਆ।
ਅੱਛਾ ਜੀ, ਹਾਜ਼ਰ ਆ ਬਾਰਾਂ ਲੀਟਰ ਜੀ।
ਸੰਧੂ ਸਾਹਿਬ ਮੂੰਹੋਂ ਖੀਰੀ ਆ,
ਮੂੰਹ ਖੀਰੀ ਆ ਗਈ, ਕਾਲੀ ਵਹਿੜ ਆ ਦੋਸਤੋ, ਮੂੰਹ ਖੀਰੀ ਆ, ਹੌਲੀ ਨਵੀਂ ਵਹਿੜ ਆ, ਠੀਕ ਹੈ ਜੀ।
ਮੂੰਹੋਂ ਖੀਰੀ ਆ, ਬਾਰਾਂ ਢਾਈ ਸਾਲ ਦੀ ਬੱਚੀ ਸੂਪੀ ਹੈ।
ਤੇ ਢਾਈ ਸਾਲ ਦੀ ਉਮਰ ਆ, ਮੂੰਹੋਂ ਖੀਰੀ ਆ। ਬੱਚਾ ਥੱਲੇ ਕੀ ਇਹਦੇ
ਬੱਚਾ ਪਿੱਛੇ ਬੱਚਾ ਆ ਗਿਆ ਜੀ।
ਮਗਰ ਬੱਚਾ ਤੇ,
ਬੰਦਾ ਜਿਹੜਾ ਮਰਜ਼ੀ ਦੋ ਟਾਈਮ ਤਿੰਨ ਟਾਈਮ ਬਾਰਾਂ ਲੀਟਰ ਦੀ ਚਵਾਈ ਕਰਕੇ ਖੜ ਸਕਦਾ ਆਪਣੇ ਕੋਲ।
ਠੀਕ ਹੈ ਜੀ।
ਬਹੁਤ ਪਿਆਰੀ ਹੈ।
ਬਾਰਾਂ ਲੀਟਰ ਦੀ ਚਵਾਈ ਕਰ ਲਿਓ ਦੋਸਤੋ। ਇਸ ਦੇ ਨੀਚੇ ਬਿਲਕੁਲ ਟਾਇਟ ਲੇਵਾ ਹੈ, ਵੈੜ ਜਿਹੜੀ ਹੈ ਚਵਾਈ ਵਧੀਆ ਕਰਾ ਦੂਗੀ। ਤੇ ਇਹ ਵਹਿੜਾਂ ਦੋਸਤੋ ਅੱਜ ਤੁਹਾਨੂੰ ਦਿਖਾਈਆਂ ਨੇ ਪਿੰਡ ਜੋੜ ਸਿੰਘ ਵਾਲੇ, ਠੀਕ ਆ ਜੀ, ਤੇ ਪਸੰਦ ਆਉਣਗੀਆਂ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਿੰਨੇ ਟਾਈਮ ਦੀ ਹੋ ਗਈ?